ਸਮਾਣਾ ਸ਼ਹਿਰ 'ਚ ਅਵਾਰਾ ਪਸ਼ੂਆਂ ਦੀ ਦਹਿਸ਼ਤ ਹੈ। ਕਾਫੀ ਹਾਦਸੇ ਹੋ ਚੁੱਕੇ ਹੈ, ਘਟਨਾਵਾਂ ਹੋ ਚੁੱਕੀਆਂ ਹੈ, ਲੇਕਿਨ ਪ੍ਰਸ਼ਾਸਨ ਇਸ ਪਾਸੇ ਧਿਆਨ ਨਹੀਂ ਦੇ ਰਿਹਾ। ਸਰਕਾਰ ਵੱਲੋਂ ਜ਼ਿਲ੍ਹੇ ਦੀ ਸਰਕਾਰੀ ਗਊਸ਼ਾਲਾ ਜਿਹੜੀ ਗਾਜ਼ੀਪੁਰ 'ਚ ਖੋਲ੍ਹੀ ਗਈ ਹੈ, ਉੱਥੇ ਥਾਂ ਹੀ ਨਹੀਂ ਹੈ ਪਸ਼ੂ ਰੱਖਣ ਦੇ ਲਈ। ਉਹ ਜਿਹੜੀ ਪ੍ਰਾਈਵੇਟ ਗਊਸ਼ਾਲਾ ਵਾਲੇ ਹੈ, ਇਹ ਅਧਿਕਾਰੀ ਕਹਿੰਦੇ ਉਹ ਲੈਂਦੇ ਨਹੀਂ ਹੈ। ਬੀਤੀ ਰਾਤ ਨਾਭਾ ਕਲੋਨੀ ਦੇ ਵਿੱਚ ਇੱਕ ਘਟਨਾ ਹੋਈ। ਇੱਕ ਅਧਿਆਪਕ ਸੀ ਪਰਮਜੀਤ ਸਿੰਘ, ਜੋ ਕਿ ਆਪਣੇ ਬੇਟੇ ਕੀ ਦੁਕਾਨ ਤੋਂ ਆਪਣੇ ਘਰ ਜਿਸ ਟਾਈਮ ਪਹੁੰਚਦੇ ਹੈ, ਘਰ ਦੇ ਬਾਹਰ ਹੀ ਜਿਹੜੇ ਬੂਹੇ ਤੇ ਆ ਕੇ ਮੋਟਰਸਾਈਕਲ ਰੋਕਿਆ ਤਾਂ ਇੱਕ ਅਵਾਰਾ ਗਾਂ ਆਂਦੀ ਹੈ ਔਰ ਉਸਕੇ ਆਸੇ ਪਾਸੇ ਘੁੰਮਣਾ ਸ਼ੁਰੂ ਕਰਕੇ ਅਧਿਆਪਕ ਨੂੰ ਜ਼ਖਮੀ ਕਰ ਦਿੰਦੀ ਹੈ। ਔਰ ਉਸ ਦੇ ਨਾਲ ਜਦ ਪਤਨੀ ਉਹਨੂੰ ਬਚਾਉਣ ਦੇ ਲਈ ਆਈ ਹੈ, ਅੰਦਰੋਂ ਆਵਾਜ਼ਾਂ ਮਾਰੀਆਂ, ਚੀਖਾਂ ਮਾਰੀਆਂ, ਤਾਂ ਉਸ ਨੂੰ ਵੀ ਜ਼ਖਮੀ ਕਰਤਾ ਇਸ ਗਾਂ ਵੱਲੋਂ। ਔਰ ਜਦ ਇਸ ਸੰਬੰਧ ਵਿੱਚ ਅਸੀਂ ਨਗਰ ਕੌਂਸਲ ਦੇ ਕਾਰਜਕਾਰੀ ਅਧਿਕਾਰੀ ਅਪਰਪਾਲ ਸਿੰਘ ਚਹਿਲ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਕਾਫੀ ਜਿਹੜੇ ਅਵਾਰਾ ਜਾਨਵਰ ਹੈ ਉਹਨਾਂ ਨੂੰ ਫੜੇ ਵੀ ਹੈ ਔਰ ਲਗਾਤਾਰ ਅਸੀਂ ਕਾਬੂ ਵੀ ਕਰ ਰਹੇ ਹਾਂ। ਲੇਕਿਨ ਉਹਨਾਂ ਨੂੰ ਇਹ ਪੁੱਛਿਆ ਗਿਆ ਵੀ ਜਿਹੜੇ ਲੋਕ ਛੱਡਦੇ ਹੈ ਉਹਨਾਂ ਦੇ ਖਿਲਾਫ ਕਿਸ ਤਰ੍ਹਾਂ ਦੀ ਕੋਈ ਕਾਰਵਾਈ? ਉਹਨਾਂ ਕਿਹਾ ਜੇ ਕੋਈ ਲੋਕ ਸ਼ਿਕਾਇਤ ਕਰੇਗਾ ਵੀ ਫਲਾਣਾ ਵਿਅਕਤੀ ਸੜਕ ਤੇ ਆਪਣੇ ਡੰਗਰ ਨੂੰ ਛੱਡ ਕੇ ਗਿਆ ਹੈ ਤਾਂ ਅਸੀਂ ਉਸ ਦੇ ਖਿਲਾਫ ਵੀ ਐਕਸ਼ਨ ਲਵਾਂਗੇ। ਇਸ ਲਈ ਲੋਕ ਮੰਗ ਕਰ ਰਹੇ ਕਿ ਸਰਕਾਰ ਦੇ ਵੱਖ-ਵੱਖ ਮਹਿਕਮੇ ਗਊ ਟੈਕਸ ਲੈਂਦੇ ਹੈ, ਲੇਕਿਨ ਇਹ ਅਵਾਰਾ ਜਾਨਵਰ ਸੜਕਾਂ ਤੇ, ਮਹੱਲਿਆਂ ਦੇ ਵਿੱਚ, ਗਲੀਆਂ ਦੇ ਵਿੱਚ, ਪੰਜਾਬ ਹਰਿਆਣਾ ਦੇ ਵਿੱਚ ਜੋ ਨੁਕਸਾਨ ਕਰ ਰਹੇ ਹੈ, ਉਸ ਤੇ ਨਕੇਲ ਕਸਣ ਦੀ ਜ਼ਰੂਰਤ ਹੈ।
ਪਰਮਜੀਤ ਸਿੰਘ ਜੀ। ਮੈਂ ਬੇਟੇ ਦੀ ਸ਼ੌਪ ਤੋਂ ਜੀ ਸਵਾ ਕੁ ਦਸ ਵਜੇ ਘਰ ਆਇਆ। ਘਰ ਗੇਟ ਅੱਗੇ ਆ ਕੇ ਮੋਟਰਸਾਈਕਲ ਖੜ੍ਹਾ ਕੀਤਾ। ਮੋਟਰਸਾਈਕਲ ਸਟਾਰਟ ਹੀ ਸੀ ਅਜੇ, ਪਿੱਛੋਂ ਗਊ ਭੱਜੀ ਆਈ ਹੈ ਤਾਂ ਉਹ ਆ ਕੇ ਮੇਰੇ ਕੋਲ ਮੈਨੂੰ ਲੱਗ ਗਈ ਹਲਕਾ ਹਲਕਾ ਜਿਹਾ ਮਾਰਨ। ਮੈਂ ਵੀ ਚਲੋ ਆਮ ਜਾਨਵਰ ਕਰਦਾ, ਉਹ ਮੈਂ ਹੱਥ ਜਿਹਾ ਮਾਰਿਆ ਅਤੇ ਉਹ ਮੈਨੂੰ ਜ਼ਿਆਦਾ ਲੱਗ ਗਈ ਮਾਰਨ। ਮੈਂ ਫਿਰ ਮੋਟਰਸਾਈਕਲ ਖੜ੍ਹਾ ਸੀ, ਮੈਂ ਮੋਟਰਸਾਈਕਲ ਤੋਂ ਪਰਾਂ ਨੂੰ ਹੋ ਗਿਆ ਵੀ ਚੱਲ। ਉਹ ਮੇਰੇ ਮਗਰ ਮਗਰ ਮੋਟਰਸਾਈਕਲ 'ਤੇ ਚਾਰ ਚੁਫੇਰੇ ਮੇਰੇ ਗੇੜੇ ਕੱਢਦੀ ਰਹੀ, ਮੋਟਰਸਾਈਕਲ ਗਿਰ ਗਿਆ ਅਤੇ ਮੈਂ ਵੀ ਗਿਰ ਗਿਆ। ਫਿਰ ਉਹ ਮੇਰੇ ਉੱਤੇ ਚੜ੍ਹ ਕੇ ਮੈਨੂੰ ਲੱਤਾਂ ਮਾਰਦੀ ਰਹੀ ਆ। ਜਿੱਥੇ ਮੇਰੇ ਆ ਪਸਲੀਆਂ ਜਿਹੜੀਆਂ ਹੈਗੀਆਂ ਨੇ, ਇਹਨਾਂ 'ਤੇ ਸਵੈਲਿੰਗ ਆ ਗਈ, ਮਾਸ ਫਟ ਗਿਆ ਇੱਕ ਪੱਟ 'ਤੇ ਅਤੇ ਗਿੱਟਾ ਫਰੈਕਚਰ ਹੋ ਗਿਆ। ਬਸ ਜੀ ਸਾਂਭ ਹੀ ਨਹੀਂ ਸਕਦੀ, ਟੈਕਸ ਪਤਾ ਨਹੀਂ ਕਿੱਥੇ ਜਾਂਦੇ ਨੇ। ਪ੍ਰਸ਼ਾਸਨ ਨੂੰ, ਸਮਾਣਾ ਪ੍ਰਸ਼ਾਸਨ ਆ, ਲੋਕਲ ਪ੍ਰਸ਼ਾਸਨ ਨੂੰ ਵੀ ਚਾਹੀਦਾ ਨਾ, ਕਿੰਨੀਆਂ ਗਊਸ਼ਾਲਾ ਨੇ, ਉਹਨਾਂ ਨੂੰ ਉੱਥੇ ਰੱਖੇ। ਨਿੱਤ ਦਿਨ ਹਾਦਸੇ ਹੁੰਦੇ ਨੇ। ਪਿੱਛੇ ਜੀ ਸਾਡੇ ਪਿਛਲੇ ਸਾਲ ਸਾਡੇ ਇਸ ਮੁਹੱਲੇ ਦਾ ਹੀ ਮੁਲਾਜ਼ਮ ਸੀ, ਉਹ ਵੀ ਵਿਚਾਰਾ, ਉਹਦੀ ਡੈਥ ਹੀ ਹੋ ਗਈ ਸੀ, ਉਹਨੂੰ ਵੀ ਢੱਠੇ ਨੇ ਮਾਰਿਆ ਸੀ। ਅਤੇ ਮੇਰੀ ਮਿਸਿਜ ਮੇਰੇ ਬਾਹਰ ਨਿਕਲੇ ਨੇ, ਰੌਲਾ ਮੈਂ ਪਾਇਆ, ਮਿਸਿਜ ਬਾਹਰ ਨਿਕਲੇ ਨੇ, ਗੁਆਂਢੀ ਬਾਹਰ ਨਿਕਲੇ ਨੇ, ਮਿਸਿਜ ਨੂੰ ਵੀ ਉਹਨੇ ਚੱਕ ਕੇ ਮਾਰਿਆ ਪਰਾਂ। ਅਤੇ ਗੁਆਂਢੀ ਮੁੰਡਾ ਸਾਡੇ ਇੱਥੇ ਸਾਹਮਣੇ ਪਰਮਾ ਠੇਕੇਦਾਰ, ਉਹਨਾਂ ਦਾ ਬੇਟਾ ਸੀ, ਉਹ ਡਾਂਗ ਲੈ ਕੇ ਆਇਆ ਅਤੇ ਉਹਨੇ ਮਾਰਿਆ ਅਤੇ ਉਹ ਮਾੜਾ ਜਿਹਾ ਇੱਕ ਪਰਾਂ ਜਾ ਕੇ ਉਸ ਤੋਂ ਬਾਅਦ ਫਿਰ ਉਹਨੂੰ ਵੀ ਉਹਨੇ ਮਾਰਿਆ, ਉਹਦੇ ਵੀ ਗੋਡੇ ਜਿਹੜੇ ਨੇ ਉਹ ਸਾਰੇ ਛਿੱਲੇ ਪਏ ਨੇ।
ਸਾਡੇ ਵੱਲੋਂ ਪਸ਼ੂ ਫੜ ਕੇ ਗਊਸ਼ਾਲਾ ਛੱਡੇ ਜਾਂਦੇ ਨੇ, ਗਾਜੀਪੁਰ ਗਊਸ਼ਾਲਾ, ਅਨਾਥ ਗਊਸ਼ਾਲਾ ਅਤੇ ਅਗਰਵਾਲ ਗਊਸ਼ਾਲਾ, ਜਿਹਦੇ ਵਿੱਚੋਂ ਪਿਛਲੇ ਡੇਢ ਮਹੀਨੇ ਤੋਂ ਅਸੀਂ ਇੱਕ ਸਤਾ ਇੱਕ ਸੌ ਸਤਾਹਠ ਪਸ਼ੂ ਛੱਡੇ ਜੀ। ਚੁਰਾਨਵੇਂ ਇੱਕ ਵਾਰੀ ਫੜੇ ਸੀ ਅਤੇ ਤਿਹੱਤਰ ਇੱਕ ਵਾਰੀ। ਪਰ ਲੋਕ ਫੇਰ ਛੱਡ ਜਾਂਦੇ ਹੈ, ਜਾਂ ਲੋਕ ਛੱਡਦੇ ਆ ਜਾਂ ਕਿਸੇ ਪਾਸੋਂ ਕੋਈ ਬਾਹਰੋਂ ਪਸ਼ੂ ਆ ਜਾਂਦੇ ਆ, ਇਹ ਨਹੀਂ ਪਤਾ। ਮੇਰੀ ਤਾਂ ਇਹੀ ਗੁਜ਼ਾਰਿਸ਼ ਹੈ ਵੀ ਲੋਕ ਨਾ ਛੱਡਣ ਪਸ਼ੂ, ਇੱਦਾਂ ਅਵਾਰਾ ਪਸ਼ੂ ਨਾ ਛੱਡਣ, ਆਪਣੇ ਸੰਭਾਲ ਕੇ ਰੱਖਣ।
ਦੇਖੋ, ਜਾਨ ਤਾਂ ਕਿਸੇ ਦੀ, ਭਾਵੇਂ ਭਾਵੇਂ ਕਿਸਾਨ ਹੈ, ਭਾਵੇਂ ਕੋਈ ਆਮ ਲੋਕ ਹੈ, ਕਿਸਾਨ ਕੇ ਪਸ਼ੂ ਹੈ, ਭਾਵੇਂ ਕਿਸੇ ਦੁੱਧ ਦੋਧੀ ਹੈ, ਡੇਅਰੀਆਂ ਵਾਲੇ ਛੱਡਦੇ ਹੈ, ਪਰ ਇਹਨਾਂ ਦੇ ਖਿਲਾਫ ਕੋਈ ਆਉਣ ਵਾਲੇ ਵਕਤ ਦੇ ਵਿੱਚ ਪ੍ਰਸ਼ਾਸਨ ਕੋਈ ਐਕਸ਼ਨ ਲੈ ਸਕਦਾ ਹੈ?
ਬਿਲਕੁਲ, ਜੇ ਸਾਡੇ ਕੋਈ ਜਾਂ ਕੋਈ ਵੀ ਪਰਸਨ ਹੈ ਸ਼ਹਿਰ ਦਾ, ਕੋਈ ਸ਼ਹਿਰ ਨਿਵਾਸੀ ਹੈ, ਕੋਈ ਸਾਡੇ ਧਿਆਨ 'ਚ ਲਿਆਊਗਾ ਵੀ ਪੱਕਾ ਦੱਸੇਗਾ ਵੀ ਇਹ ਬੰਦੇ ਨੇ ਛੱਡਿਆ, ਅਸੀਂ ਕਾਰਵਾਈ ਕਰਵਾਵਾਂਗੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ Purshottam Kaushik, ਸਮਾਣਾ ਨਿਊਜ਼।